ਕਿਸਾਨ ਅੰਦੋਲਨ 2 ਨੂੰ ਅੱਜ 1 ਸਾਲ ਪੂਰਾ ਹੋ ਗਿਆ ਹੈ। ਉੱਥੇ ਹੀ ਕਿਸਾਨਾਂ ਦੀ ਖਨੌਰੀ ਬਾਰਡਰ ਤੋਂ ਬਾਅਦ ਸ਼ੰਭੂ ਬਾਰਡਰ ਤੇ ਮਹਾਪੰਚਾਇਤ ਸ਼ੁਰੂ ਹੋ ਗਈ ਹੈ, ਜਿਸ ਦੇ ਵਿੱਚ ਕਿਸਾਨ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੇ ਨੇ ਤੇ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦੀ ਅਗਵਾਈ ਹੇਠ ਕਿਸਾਨ ਆਗੂਆਂ ਦੀ ਇਹ ਮਹੱਤਵਪੂਰਨ ਮੀਟਿੰਗ ਹੋਈ, ਜਿਸ ਦੇ ਵਿੱਚ ਮਹਾਪੰਚਾਇਤ ਦੇ ਆਯੋਜਨ ਦੇ ਲਈ ਸਾਰੀਆਂ ਜ਼ਰੂਰੀ ਤਿਆਰੀਆਂ ਦੀ ਸਮੀਖਿਆ ਕੀਤੀ ਗਈ। ਪੰਧੇਰ ਨੇ ਸਾਰੇ ਕਿਸਾਨ, ਮਜ਼ਦੂਰ ਸੰਗਠਨਾਂ ਤੇ ਆਮ ਜਨਤਾ ਨੂੰ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਸ਼ੰਭੂ ਬਾਰਡਰ ਤੇ ਪਹੁੰਚਣ ਤੇ ਇਸ ਮਹਾਪੰਚਾਇਤ ਨੂੰ ਸਫਲ ਬਣਾਉਣ ਦੀ ਅਪੀਲ ਕੀਤੀ ਹੈ। ਉਹਨਾਂ ਨੇ ਕਿਹਾ ਕਿ ਇਹ ਮਹਾਪੰਚਾਇਤ ਕਿਸਾਨਾਂ ਦੇ ਹੱਕ ਦੀ ਲੜਾਈ ਨੂੰ ਮਜ਼ਬੂਤ ਕਰਨ ਲਈ ਬਹੁਤ ਮਹੱਤਵਪੂਰਨ ਹੈ ਤੇ ਇਸ ਦਾ ਪ੍ਰਭਾਵ ਪੂਰੇ ਦੇਸ਼ ਤੇ ਪਏਗਾ। ਤਾਂ ਇਸੇ ਖਬਰ ਤੇ ਅੱਗੇ ਜਾਣਕਾਰੀ ਸਾਂਝੀ ਕਰਨ ਲਈ ਸਾਡੇ ਨਾਲ ਅਨਮੋਲ ਜੁੜੇ ਹੋਏ ਨੇ। ਅਨਮੋਲ, ਅੱਜ ਕਿਸਾਨ ਅੰਦੋਲਨ 2 ਨੂੰ 1 ਸਾਲ ਜਿਹੜਾ ਹੈ ਪੂਰਾ ਹੋ ਚੁੱਕਿਆ ਹੈ ਤੇ ਹੁਣ ਕਿਸਾਨ ਹੋਰ ਵੱਧ ਚੜ੍ਹ ਕੇ ਅੰਦੋਲਨ ਨੂੰ ਤੇਜ਼ ਕਰਨਗੇ। ਪੰਧੇਰ ਨੇ ਆਮ ਜਨਤਾ ਨੂੰ ਵੀ ਅਪੀਲ ਕੀਤੀ ਹੈ ਕਿ ਵੱਧ ਤੋਂ ਵੱਧ ਕਿਸਾਨਾਂ ਦਾ ਸਾਥ ਦੇਣ।
ਬਿਲਕੁਲ ਦੇਖੋ, ਕਿਉਂਕਿ ਸ਼ੰਭੂ ਬਾਰਡਰ ਤੇ ਜਦੋਂ ਧਰਨਾ ਲੱਗਿਆ ਸੀਗਾ, ਉਸ ਚੀਜ਼ ਨੂੰ ਜੋ ਕਿ ਹੁਣ ਇੱਕ ਸਾਲ ਪੂਰਾ ਹੋ ਚੁੱਕਿਆ। ਅੱਜ ਜੋ ਕੀ ਹੈ ਮਹਾਪੰਚਾਇਤ ਸ਼ੰਭੂ ਬਾਰਡਰ ਤੇ ਵੀ ਰੱਖੀ ਗਈ ਹੈ। ਖਾਸ ਤੌਰ ਤੇ ਗੱਲ ਕੀਤੀ ਜਾਵੇ ਤਾਂ ਕਿਸਾਨੀ ਲੀਡਰ ਸਰਵਣ ਸਿੰਘ ਪੰਧੇਰ, ਉਹਨਾਂ ਵੱਲੋਂ ਜੋ ਕੀ ਹੈ ਕਿਹਾ ਗਿਆ ਕਿ ਵੱਧ ਚੜ੍ਹ ਕੇ ਜੋ ਕੀ ਹੈ ਇਸ ਮਹਾਪੰਚਾਇਤ ਦੇ ਵਿੱਚ ਹਿੱਸਾ ਲੈਣ। ਜੇਕਰ ਗੱਲ ਕੀਤੀ ਜਾਵੇ ਮਹਾਪੰਚਾਇਤ ਦੀ ਤਾਂ ਮਹਾਪੰਚਾਇਤ ਜੋ ਕੀ ਹੈ ਉੱਥੇ ਸ਼ੁਰੂ ਹੋ ਚੁੱਕੀ ਹੈ।
ਜੀ।
ਵੱਡੀ ਗਿਣਤੀ ਦੇ ਵਿੱਚ ਲੋਕ ਜੋ ਕੀ ਹੈ, ਕਿਸਾਨ ਜੋ ਕੀ ਹੈ, ਉਹ ਇਸ ਮਹਾਪੰਚਾਇਤ ਦੇ ਵਿੱਚ ਸ਼ਾਮਿਲ ਵੀ ਹੋ ਰਹੇ ਨੇ। ਤਾਂ ਕਿਤੇ ਨਾ ਕਿਤੇ ਇਹ ਕਿਹਾ ਜਾ ਸਕਦਾ ਕਿ ਜਿਸ ਤਰੀਕੇ ਨਾਲ ਕੇਂਦਰ ਦੇ ਨਾਲ ਮੀਟਿੰਗ ਹੈ, ਉਸ ਤੋਂ ਪਹਿਲਾਂ ਇਹ ਮਹਾਪੰਚਾਇਤਾਂ ਕੀਤੀਆਂ ਜਾ ਰਹੀਆਂ ਨੇ ਤਾਂ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਬਾਰਡਰਾਂ ਦੇ ਉੱਪਰ ਜੋ ਕੀ ਹੈ ਕਿਸਾਨ ਮੌਜੂਦ ਰਹਿਣ, ਤਾਂ ਕਿ ਇਸ ਦਾ ਪ੍ਰਭਾਵ ਜੋ ਕੀ ਹੈ ਇਸ ਨੂੰ ਲੈ ਕੇ, ਇਸ ਚੀਜ਼ ਨੂੰ ਲੈ ਕੇ ਪੂਰਾ ਪ੍ਰੈਸ਼ਰ ਜੋ ਕੀ ਹੈ ਉਹ ਕੇਂਦਰ ਸਰਕਾਰ ਤੇ ਪੈਂਦਾ ਹੋਇਆ ਨਜ਼ਰ ਆਏ।
ਜੀ ਅਨਮੋਲ, ਕੱਲ ਦੀ ਗੱਲ ਕਰਦੇ ਹਾਂ। ਕੱਲ ਜਦੋਂ ਮਹਾਪੰਚਾਇਤ ਸ਼ੁਰੂ ਹੋਣ ਲੱਗੀ ਸੀ, ਉਸ ਵੇਲੇ ਬਲਦੇਵ ਸਿੰਘ ਸਿਰਸਾ ਨੂੰ ਹਾਰਟ ਅਟੈਕ ਆਇਆ ਸੀਗਾ, ਹਸਪੀਟਲ ਦੇ ਵਿੱਚ ਹਲੇ ਵੀ ਐਡਮਿਟ ਨੇ ਉਹ, ਤੇ ਉਹਨਾਂ ਦਾ ਇਹ ਵੀ ਬਿਆਨ ਸਾਹਮਣੇ ਆਇਆ ਹੈ ਕਿ ਜੇਕਰ ਉਹਨਾਂ ਦੀ ਮੌਤ ਹੋ ਜਾਂਦੀ ਹੈ ਤਾਂ ਉਹਨਾਂ ਦਾ ਜਿਹੜਾ ਪਾਰਥਿਵ ਸਰੀਰ ਹੈ ਉਹ ਉੱਥੇ ਹੀ ਮੋਰਚੇ ਦੇ ਵਿੱਚ ਰੱਖਿਆ ਜਾਵੇ ਤੇ ਉਦੋਂ ਤੱਕ ਸੰਸਕਾਰ ਨਾ ਕੀਤਾ ਜਾਵੇ ਜਦੋਂ ਤੱਕ ਮੰਗਾਂ ਨਹੀਂ ਪੂਰੀਆਂ ਹੁੰਦੀਆਂ। ਤਾਂ ਕਿਸਾਨ ਜਿਹੜੇ ਨੇ ਉਹ ਕਾਫੀ ਜ਼ਿਆਦਾ ਆਪਣੇ ਮੋਰਚੇ ਨੂੰ ਲੈ ਕੇ ਡਟੇ ਹੋਏ ਨੇ। ਇੱਕ ਪਾਸੇ ਕੱਲ ਮੀਟਿੰਗ ਵੀ ਹੈ, ਕੀ ਲੱਗ ਰਿਹਾ ਹੈ ਕਿਸਾਨਾਂ ਦੀ ਇਸ ਐਕਟਿਵਨੈਸ ਨੂੰ ਦੇਖ ਕੇ ਕੇਂਦਰ ਸਰਕਾਰ ਜਿਹੜੀ ਹੈ ਕਿ ਕੁਝ ਫੈਸਲੇ ਲੈ ਸਕਦੀ ਹੈ ਕਿਸਾਨਾਂ ਦੇ ਹੱਕਾਂ ਦੇ ਵਿੱਚ?
ਬਿਲਕੁਲ ਦੇਖੋ, ਕਿਉਂਕਿ ਪੁਸ਼ਪਾ, ਸਭ ਤੋਂ ਵੱਡੀ ਗੱਲ ਇਹ ਹੈ ਕਿ ਵੱਡੀ ਗਿਣਤੀ ਦੇ ਵਿੱਚ ਕਿਸਾਨ ਜੋ ਕੀ ਹਨ ਮਹਾਪੰਚਾਇਤਾਂ ਦੇ ਵਿੱਚ ਜਾਂ ਬਾਰਡਰਾਂ ਦੇ ਉੱਪਰ ਪਹੁੰਚ ਰਹੇ ਨੇ। ਹੁਣ ਜਿਸ ਤਰੀਕੇ ਨਾਲ ਵੱਡੀ ਗਿਣਤੀ ਦੇ ਵਿੱਚ ਕਿਸਾਨ ਉੱਥੇ ਮੌਜੂਦ ਨੇ, ਉਸ ਚੀਜ਼ ਨੂੰ ਲੈ ਕੇ ਪ੍ਰੈਸ਼ਰ ਇੱਕ ਕ੍ਰੀਏਟ ਜੋ ਕੀ ਹੈ ਜ਼ਰੂਰ ਕਿਤੇ ਨਾ ਕਿਤੇ ਕੇਂਦਰ ਸਰਕਾਰ ਤੇ ਹੋ ਰਿਹਾ। ਹੁਣ ਕੱਲ ਦੀ ਗੱਲ ਕੀਤੀ ਜਾਵੇ, ਕੱਲ ਸ਼ਾਮ ਨੂੰ ਜਦੋਂ ਮੀਟਿੰਗ ਬੁਲਾਈ ਗਈ ਹੈ, ਇਸ ਮੀਟਿੰਗ ਦੇ ਵਿੱਚ ਕੇਂਦਰ ਸਰਕਾਰ ਦੇ ਨਾਲ ਕਿਸਾਨ ਆਗੂ ਜੋ ਕੀ ਮਿਲਦੇ ਨਜ਼ਰ ਆਉਣਗੇ, ਤਾਂ ਉਸ ਦੇ ਵਿੱਚ ਜ਼ਰੂਰ ਇਹ ਹੋ ਸਕਦਾ ਕਿ ਜਿਹੜੇ ਕਿਸਾਨ ਨੇ, ਕਿਸਾਨਾਂ ਦੇ ਹੱਕ ਦੇ ਵਿੱਚ ਫੈਸਲਾ ਜੋ ਕੀ ਹੈ ਕੋਈ ਲਿਆ ਜਾ ਸਕੇ, ਕਿਉਂਕਿ ਕਾਫੀ ਪ੍ਰੈਸ਼ਰ ਜੋ ਕੀ ਹੈ ਉਹ ਕੇਂਦਰ ਸਰਕਾਰ ਤੇ ਬਿਲਡ ਹੁੰਦਾ ਹੋਇਆ ਨਜ਼ਰ ਆ ਰਿਹਾ।
ਜੀ ਅਨਮੋਲ, ਡੱਲੇਵਾਲ ਦੀ ਗੱਲ ਕਰ ਲੈਂਦੇ ਆ। ਡੱਲੇਵਾਲ ਕਾਫੀ ਦਿਨਾਂ ਤੋਂ ਮਰਨ ਵਰਤ ਤੇ ਬੈਠੇ ਹੋਏ ਨੇ। ਕੀ ਲੱਗ ਰਿਹਾ ਹੈ, ਕੱਲ ਉਹ ਮੀਟਿੰਗ ਦੇ ਵਿੱਚ ਸ਼ਾਮਿਲ ਹੋ ਸਕਦੇ ਨੇ? ਇਦਾਂ ਦੀ ਕੋਈ ਖਬਰ? ਕਿਉਂਕਿ ਪਹਿਲਾਂ ਵੀ ਇਹ ਕਿਆਸ ਲਗਾਏ ਜਾ ਰਹੇ ਸੀਗੇ ਕਿ ਜੇਕਰ ਉਹਨਾਂ ਦੀ ਤਬੀਅਤ ਠੀਕ ਰਹਿੰਦੀ ਹੈ ਤਾਂ ਡੱਲੇਵਾਲ ਜਿਹੜੇ ਨੇ ਉਹ ਮੀਟਿੰਗ ਦੇ ਵਿੱਚ ਸ਼ਮੂਲੀਅਤ ਕਰ ਸਕਦੇ ਨੇ।
ਜੀ ਬਿਲਕੁਲ, ਦੇਖੋ ਜਗਜੀਤ ਸਿੰਘ ਡੱਲੇਵਾਲ ਜੋ ਕੀ ਹੈ, ਜਿਨ੍ਹਾਂ ਵੱਲੋਂ ਮਰਨ ਵਰਤ ਰੱਖਿਆ ਗਿਆ ਸੀਗਾ, ਲੇਕਿਨ ਮੈਡੀਕਲ ਸਹੂਲਤਾਂ ਲੈ ਲਈ ਗਈ ਸੀਗੀਆਂ ਜਦੋਂ ਮੀਟਿੰਗ ਦਾ ਸੱਦਾ ਆਇਆ ਸੀਗਾ। ਤਾਂ ਹੁਣ ਇਹ ਜ਼ਰੂਰ ਦੱਸਿਆ ਜਾ ਰਿਹਾ ਕਿ ਹੁਣ ਕਿਉਂਕਿ ਆਊਟ ਆਫ ਡੇਂਜਰ ਹੈ ਸਿਚੁਏਸ਼ਨ, ਤਾਂ ਉਸ ਚੀਜ਼ ਨੂੰ ਲੈ ਕੇ ਜ਼ਰੂਰ ਕਿਹਾ ਜਾ ਸਕਦਾ ਕਿ ਜਗਜੀਤ ਸਿੰਘ ਡੱਲੇਵਾਲ ਕੱਲ੍ਹ ਦੀ ਇਸ ਬੈਠਕ ਦੇ ਵਿੱਚ ਜ਼ਰੂਰ ਸ਼ਾਮਿਲ ਹੋ ਸਕਦੇ ਨੇ।
ਠੀਕ ਹੈ ਅਨਮੋਲ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਤਮਾਮ ਜਾਣਕਾਰੀ ਸਾਂਝੀ ਕੀਤੀ ਦਰਸ਼ਕਾਂ ਦੇ ਨਾਲ। ਤਾਂ ਜਿਵੇਂ ਅਨਮੋਲ ਦੱਸ ਰਹੇ ਸੀਗੇ ਕਿ ਜੇਕਰ ਡੱਲੇਵਾਲ ਦੀ ਸਿਹਤ ਠੀਕ ਰਹਿੰਦੀ ਹੈ ਤਾਂ ਕੱਲ ਜਿਹੜੀ ਮੀਟਿੰਗ ਹੋਣੀ ਹੈ ਕੇਂਦਰ ਸਰਕਾਰ ਦੇ ਨਾਲ, ਉਸ ਦੇ ਵਿੱਚ ਸ਼ਮੂਲੀਅਤ ਕਰ ਸਕਦੇ ਨੇ ਡੱਲੇਵਾਲ।